ਕੀ ਨਾਮ ਹੈ ਜੀ ਤੁਹਾਡਾ?
ਬਲਰਾਜ ਜੋਸ਼ੀ, ਜ਼ਿਲ੍ਹਾ ਜਥੇਬੰਦਕ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ।
ਤੁਹਾਡੇ ਵੱਲੋਂ ਧਰਨਾ ਲਾਇਆ ਗਿਆ, ਕੀ ਕਾਰਨ ਹੈ ਜੀ?
ਅੱਜ ਜਿਹੜਾ ਇਹ ਧਰਨਾ ਲੱਗਿਆ, ਇਹ ਪ੍ਰਸ਼ਾਸਨ ਦੀ ਨਲਾਇਕੀ ਦੇ ਕਾਰਨ ਲੱਗਿਆ। ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਵੀ 13 ਤਰੀਕ ਤੋਂ ਬਠੋਈ ਕਲਾਂ ਦੀ ਜ਼ਮੀਨ ਦਾ ਜਿਹੜਾ ਮਸਲਾ ਭਖਿਆ ਹੋਇਆ ਸੀ, ਪ੍ਰਸ਼ਾਸਨ ਉਸ ਦਿਨ ਵੀ ਉੱਥੇ ਕਬਜ਼ਾ ਲੈਣ ਗਿਆ ਸੀ, ਪਰੰਤੂ ਉਹ ਕਬਜ਼ਾ ਨਹੀਂ ਲੈ ਸਕੇ ਕਿਉਂਕਿ ਉਹਨਾਂ ਦੇ ਪੱਖ ਦੇ ਵਿੱਚ ਕੋਈ ਵੀ ਨਹੀਂ ਸੀ। ਇਹ ਜਿਹੜੇ ਕਿਸਾਨ ਆ, ਜਿਨ੍ਹਾਂ ਕੋਲ ਜ਼ਮੀਨ ਹੈ, ਇਹਨਾਂ ਦੀਆਂ ਡਿਗਰੀਆਂ ਹੋਈਆਂ ਹੋਈਆਂ ਨੇ, ਇਹਨਾਂ ਕੋਲ ਇੰਤਕਾਲ ਹੋਏ ਹੋਏ ਨੇ, ਇਹਨਾਂ ਦੇ ਕੋਲ ਗਰਦੌਰੀਆਂ ਨੇ, ਇਹ ਲੋਨ ਲੈਂਦੇ ਨੇ, ਮੋਟਰਾਂ ਲਵਾਉਂਦੇ ਨੇ, ਘਰ ਪਾਏ ਹੋਏ ਨੇ। ਉਹ ਜ਼ਮੀਨਾਂ ਨੇ ਜਿਹੜੀਆਂ ਹੁਣ ਪ੍ਰਸ਼ਾਸਨ ਆ ਜਿਹੜਾ ਉਹ ਖੋਹਣਾ ਚਾਹੁੰਦਾ ਹੈ। ਪਰ ਜਿਹੜੇ ਬਠੋਈ ਪਿੰਡ ਦੇ ਕਿਸਾਨ ਨੇ ਜਾਂ ਇਹ ਤੋਂ ਇਲਾਵਾ ਹੋਰ ਵੀ ਕੁਝ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਮਸਲੇ ਚੱਲ ਰਹੇ ਨੇ, ਉੱਥੇ ਕਿਸਾਨਾਂ ਵੱਲੋਂ ਇਹ ਧਾਰਿਆ ਹੋਇਆ ਵੀ ਅਸੀਂ ਪੁਰਖਿਆਂ ਤੋਂ, ਤਿੰਨ ਤਿੰਨ ਚਾਰ ਚਾਰ ਪੀੜ੍ਹੀਆਂ ਤੋਂ ਇਹ ਜਿਹੜੀ ਜ਼ਮੀਨ ਹੈ ਇਹਨੂੰ ਉਪਜਾਊ ਕੀਤਾ, ਇਸ ਕਰਕੇ ਸਾਨੂੰ ਇਹਦੇ ਮਾਲਕੀ ਹੱਕ ਆ ਜਿਹੜੇ ਮਿਲਣੇ ਚਾਹੀਦੇ ਆ।
ਪ੍ਰਧਾਨ ਸਾਹਿਬ, ਇੱਕ ਜ਼ਿਕਰ ਹੋ ਰਿਹਾ ਹੈ ਕਿ ਇੱਕ ਬਜ਼ੁਰਗ ਦੇ ਉੱਤੇ ਡਾਂਗਾਂ ਮਾਰੀਆਂ ਗਈਆਂ, ਉਹਦਾ ਸਿਰ ਫਟ ਗਿਆ, ਕੀ ਮਾਮਲਾ ਕੀ ਆ ਉਹ?
ਦੇਖੋ, ਸਾਨੂੰ ਇਸ ਬਾਰੇ ਤਾਂ ਕੋਈ ਜਾਣਕਾਰੀ ਨਹੀਂ ਹੈ, ਪਰ ਅੱਜ ਜਦੋਂ 9 ਵਜੇ ਅਸੀਂ ਇੱਥੇ ਆਏ ਆ ਤਾਂ ਉਸ ਵੇਲੇ ਅਸੀਂ ਬੀਕੇਯੂ ਉਗਰਾਹਾਂ ਵੱਲੋਂ ਕੁਝ ਬੰਦੇ ਆਏ ਸੀ। ਪਰ ਜਿਹੜਾ ਦੂਜਾ ਗੇਟ ਬੰਦ ਸੀ, ਉੱਥੇ ਪੁਲਿਸ ਦਾ ਪਹਿਰਾ ਲੱਗਿਆ ਹੋਇਆ ਸੀ। ਉਹ ਕਹਿੰਦੇ ਵੀ ਅਸੀਂ ਉਹਨਾਂ ਬੰਦਿਆਂ ਨੂੰ ਹੀ ਜਾਣ ਦੇਵਾਂਗੇ ਜਿਨ੍ਹਾਂ ਨੇ ਬੋਲੀ ਦੇਣੀ। ਚਲੋ ਅਸੀਂ ਆਖਿਆ ਵੀ ਜਦੋਂ ਬੀਡੀਓ ਸਾਹਿਬ ਜੇ ਆ ਗਏ ਤਾਂ ਸਾਨੂੰ ਉਹਨਾਂ ਨੂੰ ਬੁਲਾ ਦਿਓ। ਉਹ ਕਹਿੰਦੇ ਵੀ ਜਦੋਂ ਬੀਡੀਓ ਆ ਗਿਆ, ਅਸੀਂ ਤੁਹਾਨੂੰ ਮਿਲਾਵਾਂਗੇ। ਅਸੀਂ ਕਾਫੀ ਚਿਰ ਉੱਥੇ ਬੈਠੇ ਰਹੇ ਹਾਂ। ਉਹ ਤੋਂ ਬਾਅਦ ਮਜ਼ਦੂਰ ਭਰਾ ਵੀ ਆਏ, ਉਹ ਵੀ ਇੱਥੇ ਆ ਕੇ ਖੜੇ ਰਹੇ ਨੇ। ਸਗੋਂ ਨਾਅਰੇ ਵੀ ਅਸੀਂ ਲਾਏ ਏਕਤਾ ਦੇ। ਉੱਥੇ ਕੋਈ ਸਾਡਾ ਇਸ ਤਰ੍ਹਾਂ ਦਾ ਕੋਈ ਗੱਲਬਾਤ ਨਹੀਂ ਹੋਈ, ਨਾ ਕੋਈ ਕੁੜੱਤਣ ਹੋਈ। ਅਸੀਂ ਬੋਲੇ ਵੀ ਹਾਂ ਵੀ ਸਾਡਾ ਕੋਈ ਰੌਲਾ ਨਹੀਂ ਆਪਸ 'ਚ ਤੁਹਾਡੇ ਨਾਲ। ਉਹ ਤੋਂ ਬਾਅਦ ਜਦੋਂ ਡੀਐਸਪੀ ਸਾਡੇ ਨਾਲ ਗੱਲਬਾਤ ਕਰ ਰਿਹਾ ਸੀ, ਉਸ ਵੇਲੇ ਉਹ ਜਿਹੜੇ ਮਜ਼ਦੂਰ ਸੀ, ਇਹ ਗੇਟ ਜਿਹੜਾ ਬੰਦ ਸੀ, ਇੱਥੋਂ ਦੀ ਐਂਟਰ ਕਰ ਗਏ। ਜਦੋਂ ਮਤਲਬ ਕਿਸਾਨਾਂ ਨੇ ਇਹ ਕਿਹਾ ਵੀ ਯਾਰ ਮਜ਼ਦੂਰਾਂ ਨੂੰ ਤੁਸੀਂ ਐਂਟਰ ਕਰਾਤਾ, ਵੀ ਅਸੀਂ ਤਾਂ ਇੱਥੇ ਖੜੇ ਆ, ਉਹ ਕਹਿੰਦੇ ਤੁਸੀਂ ਵੀ ਚਲੇ ਜਾਓ। ਉਸ ਤੋਂ ਬਾਅਦ ਅਸੀਂ ਅਜੇ ਗੱਲਬਾਤ ਕਰ ਹੀ ਰਹੇ ਸੀ, ਉੱਥੇ ਜਾ ਕੇ ਜਿਹੜਾ ਮੇਨ ਲੌਬੀ ਹੈ, ਉਹਦੇ ਵਿੱਚ ਕਿਸਾਨ ਮਜ਼ਦੂਰ ਸੀ ਜਿਹੜੇ, ਪੁਲਿਸ ਉਹਨਾਂ ਨੂੰ ਪਿੱਛੇ ਧੱਕ ਰਹੀ ਸੀ ਤੇ ਮਤਲਬ ਸਾਨੂੰ ਕਹਿ ਰਹੇ ਸੀ, ਦੇਖੋ ਜੀ ਕਿਸਾਨ ਵੀ ਆ ਗਏ, ਮਜ਼ਦੂਰ ਆ ਗਏ, ਤੁਸੀਂ ਇਹਨਾਂ ਦਾ ਕਰੋ। ਅਸੀਂ ਉੱਥੋਂ ਮਤਲਬ ਸਾਰੇ ਕਿਸਾਨਾਂ ਨੂੰ ਸਮਝਾ ਕੇ ਬਾਹਰ ਕੱਢਿਆ ਤੇ ਉਹ ਤੋਂ ਬਾਅਦ ਅਸੀਂ ਆ ਕੇ ਇੱਥੇ ਬੈਠੇ ਆ। ਸਾਡੀ ਮਤਲਬ ਇਹ ਮੰਗ ਹੈਗੀ ਹੈ ਵੀ ਜਿਹੜੀ ਇਹ ਅੱਜ ਬੋਲੀ ਦਾ ਇਹਨਾਂ ਨੇ ਨਿਰਣਾ ਕੀਤਾ ਕਰਨ ਦਾ, ਇਹ ਰੱਦ ਹੋਣੀ ਚਾਹੀਦੀ ਹੈ। ਨਹੀਂ ਮਤਲਬ ਕੀ ਹੈ, ਕਿਉਂਕਿ ਇਹਦੇ ਨਾਲ ਭਰਾ ਮਾਰ ਜਿਹੜੀ ਜੰਗ ਸ਼ੁਰੂ ਹੋਊਗੀ, ਇਹਦੇ ਨਾਲ ਪ੍ਰਸ਼ਾਸਨ ਹੈ ਜਿਹੜਾ ਉਹ ਮਤਲਬ ਮਜ਼ਦੂਰਾਂ ਤੇ ਕਿਸਾਨਾਂ ਨੂੰ ਲੜਾਉਣ ਦੇ ਵਿੱਚ ਸਫਲ ਹੋ, ਜਿਹਨੂੰ ਅਸੀਂ ਕਿਸੇ ਵੀ ਰੂਪ ਦੇ ਵਿੱਚ ਸਫਲ ਨਹੀਂ ਹੋਣ ਦੇਣਾ।
ਇਹ ਪ੍ਰਦਰਸ਼ਨ ਉਰੇ ਕਿੰਨਾ ਚਿਰ ਜਾਰੀ ਰਹੂਗਾ ਜੀ?
ਇਹ ਹਜੇ ਅਸੀਂ ਜਿੰਨਾ ਚਿਰ ਸਾਨੂੰ ਪ੍ਰਸ਼ਾਸਨ ਨੇ ਅੰਦਰੋਂ ਸੱਦਿਆ ਵੀ ਹੈ, ਅਸੀਂ ਪਰ ਅਜੇ ਗਏ ਨਹੀਂ ਹੈਗੇ। ਇਹ ਅਸੀਂ ਵਿਚਾਰਾਂਗੇ ਕੀ ਹੋਇਆ ਹੈ ਤੇ ਵਿਚਾਰ ਕੇ ਉਹਦੇ ਬਾਅਦ ਨਿਰਣਾ ਲਵਾਂਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।